ਸਤਿ ਸ਼੍ਰੀ ਅਕਾਲ ਜੀ। Patiala di Kitchen ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਆਪਾਂ ਸਰਦੀਆਂ ਦਾ ਇੱਕ ਹੋਰ ਤੋਹਫਾ ਤੁਹਾਡੇ ਨਾਲ ਸਾਂਝਾ ਕਰਨਾ ਹੈ। ਤੇ ਲਓ ਜੀ, ਆਪਾਂ ਨੇ ਆਮਲੇ ਉਬਾਲ ਲਏ ਆ। ਉਬਾਲ ਕੇ ਆਪਾਂ ਨੇ ਇਹਨਾਂ ਦੀਆਂ ਗਿਟਕਾਂ ਜਿਹੜੀਆਂ ਇਹ ਅਲੱਗ ਕਰ ਲੈਣੀਆਂ ਏ, ਕਲੀਆਂ ਅਲੱਗ ਕਰ ਲੈਣੀਆਂ, ਗਿਟਕਾਂ ਕੱਢਣੀਆਂ ਵਿੱਚੋਂ। ਗਿਟਕਾਂ ਕੱਢ ਕੇ ਉਹਨਾਂ ਨੂੰ ਤੁਸੀਂ ਮੈਸ਼ ਕਰਕੇ ਪੇਸਟ ਬਣਾਉਣਾ ਹੈ। ਮੈਂ ਇੱਥੇ ਆਮਲੇ ਕੱਦੂਕਸ ਕਰਕੇ ਮੈਸ਼ ਕਰੇ ਆ। ਤੇ ਆ ਲਓ ਜੀ, ਆਪਾਂ ਨੇ ਇਸ ਤਰ੍ਹਾਂ ਦਾ ਪੇਸਟ ਤਿਆਰ ਕਰ ਲੈਣਾ ਹੈ। ਗਿਟਕਾਂ ਕੱਢ ਲਈਆਂ ਇੱਕ ਸਾਈਡ ਤੇ। ਤੇ ਆਪਾਂ ਬਣਾਵਾਂਗੇ ਜੀ ਆਮਲੇ ਦੀ ਚਟਣੀ। ਹੁਣ ਆਪਾਂ ਇੱਕ ਫਰਾਈ ਪੈਨ ਵਿੱਚ ਸਰ੍ਹੋਂ ਦਾ ਤੇਲ ਤੜਕੇ ਲਈ ਗਰਮ ਕਰਾਂਗੇ ਚੰਗੀ ਤਰ੍ਹਾਂ ਨਾਲ। ਤੇ ਇੱਕ ਹੋਰ ਫਰਾਈ ਪੈਨ ਵਿੱਚ ਆਪਾਂ ਤਿਲ ਜਿਹੜੇ ਆ ਉਹ ਡਰਾਈ ਰੋਸਟ ਕੀਤੇ ਆ। ਤੇਲ ਹੋ ਗਿਆ ਜੀ ਚੰਗੀ ਤਰ੍ਹਾਂ ਨਾਲ ਗਰਮ। ਇਹ ਆਪਾਂ ਨੇ ਗਰਮ ਮਸਾਲੇ ਦੇ 2 ਚਮਚ ਭਰ ਕੇ ਤੇਲ ਵਿੱਚ ਪਾਏ ਆ। 2 ਚਮਚ ਗਰਮ ਮਸਾਲਾ ਪਾ ਲਿਆ ਜੀ ਤੇ 1 ਚਮਚ ਹਲਦੀ ਪਾਊਡਰ ਪਾ ਲਿਆ ਏ ਤੇ 1 ਚਮਚ ਪਾਈ ਹੈ ਜੀ ਕਾਲੀ ਮਿਰਚ। ਇੱਥੇ ਤੁਸੀਂ ਲਾਲ ਮਿਰਚ ਵੀ ਪਾ ਸਕਦੇ ਆ, ਪਰ ਮੈਂ ਨਹੀਂ ਪਾਈ ਹੈਗੀ। ਸਾਡੇ ਬਹੁਤੀ ਜ਼ਿਆਦਾ ਤਿੱਖੀ ਨਹੀਂ ਖਾਂਦੇ, ਸਪਾਈਸੀ। ਤੇ ਹੁਣ ਆਪਾਂ ਜਿਹੜਾ ਆਮਲੇ ਦਾ ਪੇਸਟ ਹੈ, ਉਹਨੂੰ ਆਪਾਂ ਨੇ ਫਰਾਈ ਪੈਨ ਵਿੱਚ ਪਾ ਲੈਣਾ ਹੈ। ਇਹ ਚਟਣੀ ਬਹੁਤ ਸਵਾਦ ਬਣਦੀ ਹੈ, ਬਹੁਤ ਵਧੀਆ ਬਣਦੀ ਹੈ। ਤੁਸੀਂ ਇਸ ਨੂੰ 6 ਮਹੀਨੇ ਤੱਕ ਬਣਾ ਕੇ ਰੱਖ ਸਕਦੇ ਆ, ਪਰ ਜੇ ਵਧੀਆ ਢੰਗ ਨਾਲ ਬਣਾਉਂਗੇ ਤਾਂ ਬਹੁਤ ਵਧੀਆ ਟਾਈਮ ਨਾਲ, ਬਹੁਤ ਵਧੀਆ ਟਾਈਮ ਠੀਕ ਰਹਿੰਦੀ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਕਰਾਂਗੇ ਜੀ ਮਿਕਸ। ਗੈਸ ਦੀ ਸੇਕ ਹੈ ਜਿਹੜਾ ਮੀਡੀਅਮ ਰੱਖਣਾ ਹੈ। 1 ਚਮਚ ਕਾਲਾ ਨਮਕ ਪਾਇਆ ਹੈ, 2 ਚਮਚ ਪਾਏ ਆ ਜੀ ਆਪਾਂ ਨੇ ਵਾਈਟ ਨਮਕ। ਤੇ ਹੁਣ ਆਪਾਂ ਮਿੱਠੇ ਲਈ ਪਾਵਾਂਗੇ ਜੀ ਇੱਕ ਕੜਛੀ ਜਿੰਨਾ ਕੁ ਆਪਾਂ ਨੇ ਗੁੜ ਲਿਆ ਜੀ ਭੰਨ ਕੇ। ਗੁੜ ਨੂੰ ਤੋੜ ਕੇ ਵਿੱਚ ਮਿਕਸ ਕਰ ਲੈਣਾ ਹੈ। ਇੱਥੇ ਚੀਨੀ ਨਹੀਂ ਪਾਉਣੀ ਜੀ, ਤੁਸੀਂ ਗੁੜ ਪਾਉਣਾ ਹੈ। ਗੁੜ ਦਾ ਟੇਸਟ ਜਿਹੜਾ ਹੈ ਉਹ ਬਹੁਤ ਵਧੀਆ ਬਣਦਾ ਹੈ ਤੇ ਨਾਲੇ ਚਟਣੀ ਜਦੋਂ ਤਿਆਰ ਹੋ ਜਾਂਦੀ ਹੈ, ਇਹਦਾ ਕਲਰ ਬਹੁਤ ਅੱਛਾ ਬਣਦਾ ਹੈ। ਦੇਖੋ ਜੀ, ਗੁੜ ਹੋ ਗਿਆ ਜੀ ਮੈਲਟ। ਇਹਨੂੰ ਆਪਾਂ ਹਲਕੀ ਆਂਚ ਤੇ ਹੀ ਪਕਾਉਣਾ ਹੈ, ਪੂਰਾ ਟਾਈਮ ਹਿਲਾਉਂਦੇ ਰਹਿਣਾ ਹੈ, ਚੰਗੀ ਤਰ੍ਹਾਂ ਨਾਲ ਇਹਦਾ ਪਾਣੀ ਸੁਕਾਉਣਾ ਹੈ ਆਮਲਿਆਂ ਦਾ। ਆਹ ਦੇਖੋ, ਜਦੋਂ ਤਿਆਰ ਹੁੰਦੀ ਜਾਏਗੀ ਤਾਂ ਬਹੁਤ ਅੱਛਾ ਕਲਰ ਬਣੇਗਾ। 10-15 ਕੁ ਮਿੰਟ ਵਿੱਚ ਚਟਣੀ ਬਣ ਕੇ ਹੋ ਜਾਂਦੀ ਹੈ ਜੀ ਤਿਆਰ। ਤੇ ਜਿਹੜੇ ਤਿਲ ਰੋਸਟ ਕੀਤੇ ਸੀ ਆਪਾਂ ਨੇ, 2 ਚਮਚ ਪਾਏ ਆ ਜੀ ਤਿਲ ਦੇ।
ਵੀਡੀਓ ਕਲਿੱਪ ਬਣਾਉਣਾ ਰਹਿ ਗਿਆ ਸੀ ਉਸ ਟਾਈਮ। ਲਓ ਜੀ, ਚਟਣੀ ਹੋ ਗਈ ਜੀ ਬਣ ਕੇ ਤਿਆਰ। ਚੈੱਕ ਕਰੋ ਜੀ, ਕਿੰਨਾ ਅੱਛਾ ਕਲਰ ਬਣ ਕੇ ਆਇਆ ਏ। ਤੁਸੀਂ ਵੀ ਜ਼ਰੂਰ ਬਣਾਇਓ। ਇਹ ਵਾਲਾਂ ਲਈ, ਅੱਖਾਂ ਲਈ ਬਹੁਤ ਵਧੀਆ ਹੁੰਦੀ ਹੈ ਜੀ ਆਮਲੇ। ਲਓ ਜੀ, ਚਟਣੀ ਹੋ ਗਿਆ ਜੀ ਬਣ ਕੇ ਤਿਆਰ। ਤੁਸੀਂ ਵੀ ਜ਼ਰੂਰ ਬਣਾਇਓ ਜੀ। ਅਗਲੀ ਵੀਡੀਓ 'ਚ ਮਿਲਾਂਗੇ ਜੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।